ਚਰਚਾਵਾਂ ਤਾਂ ਬਹੁਤ ਹੈ, ਗੱਲਾਂ ਬਹੁਤ ਹੈ ਕਰਨ ਵਾਲੀਆਂ, ਪਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਉਹ ਇੱਕ ਵੀਡੀਓ ਆਇਆ ਸੀਗਾ ਵੀ ਬਾਕੀ ਬਾਕੀ ਗੱਲਾਂ ਛੱਡੋ, ਪੰਜਾਬ ਦੀ ਗੱਲ ਜ਼ਰੂਰੀ ਹੈ। ਅੱਜ ਮਸਲਾ ਪੰਜਾਬ ਦਾ ਸਾਹਿਬ। ਅੱਜ ਜੇ ਤੁਹਾਡੇ ਨਾਲ ਇੱਥੇ ਬੈਠਾ ਮੈਂ ਰੂਬਰੂ ਹਾਂ, ਅੱਜ ਬਹੁਤ ਹੀ ਇੱਕ ਭਖਦਾ ਮੁੱਦਾ ਸਾਹਮਣੇ ਹੈ ਜੋ ਕਿ ਪੰਜਾਬ ਦੇ ਦਿਲ ਨਾਲ ਸੰਬੰਧਿਤ ਹੈ, ਕਿਉਂਕਿ ਚੰਡੀਗੜ੍ਹ ਕੱਲੀ ਸਿਰਫ ਪੰਜਾਬ ਦੀ ਰਾਜਧਾਨੀ ਨਹੀਂ, ਪੰਜਾਬ ਦਾ ਦਿਲ ਹੈ ਸਾਹਿਬ। ਕਹਿੰਦੇ ਨਾ ਦਿੱਲੀ ਹੈ ਦਿਲ ਪੰਜਾਬ ਕਾ, ਉਸੇ ਤਰ੍ਹਾਂ ਚੰਡੀਗੜ੍ਹ ਹੈ ਦਿਲ ਪੰਜਾਬ ਕਾ। ਜਦੋਂ ਦਿਲ ਦੇ ਟੁਕੜੇ ਚੋਂ ਇੱਕ ਟੁਕੜਾ ਹਿੱਸਾ ਕੱਢ ਕੇ ਕੋਈ ਤੁਸੀਂ ਹਰਿਆਣਾ ਨੂੰ ਉਹਨਾਂ ਦੀ ਵਿਧਾਨ ਸਭਾ ਬਣਾਉਣ ਵਾਸਤੇ ਦੇਣ ਦੀ ਗੱਲ ਕਰਦੇ ਹੋ, ਤਾਂ ਪੰਜਾਬ ਦੇ ਲੋਕਾਂ ਦੇ ਦਿਲ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ। ਮੇਰਾ ਮੰਨਣਾ ਹੈ ਵੀ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜਿਨ੍ਹਾਂ ਨੂੰ ਮੈਂ ਅੱਜ ਅਪੀਲ ਕੀਤੀ ਹੈ ਵੀ ਇਸ ਮਸਲੇ ਨੂੰ ਨਿੱਜੀ ਤੌਰ ਤੇ ਦੇਖ ਕੇ ਇਹਨੂੰ ਫੌਰੀ ਤੌਰ ਤੇ ਖਾਰਜ ਕੀਤਾ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਆ ਪੰਜਾਬ ਕੱਲੀ ਕਰਮ ਭੂਮੀ ਨਹੀਂ, ਛੇ ਸਾਲ ਉਹਨਾਂ ਨੇ ਇੱਥੇ ਲਾਏ ਹੈ ਤੇ ਉਹਨਾਂ ਦਾ ਲਗਾਵ ਜਿਹੜਾ ਪੰਜਾਬ ਦੇ ਨਾਲ, ਖਾਸ ਤੌਰ ਤੇ ਸਿੱਖ ਭਾਈਚਾਰੇ ਨਾਲ ਜਿਹੜਾ ਦਾ ਲਗਾਵ ਹੈ, ਜਿਹਨੇ ਉਹਨਾਂ ਨੇ ਪੰਜਾਬ ਦੇ ਪੁਰਾਣੇ ਜਿਹੜੇ ਮੁੱਦੇ ਸੀਗੇ ਆਜ਼ਾਦੀ ਦੇ ਸਮੇਂ ਤੋਂ ਜਿਹੜੇ ਲਟਕਦੇ ਸੀਗੇ, ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਲਾਲ ਕਿਲ੍ਹੇ ਤੇ, ਜਾਂ ਬਾਲ ਦਿਵਸ ਦਾ ਹੀ ਦੁਨੀਆ ਦੇ ਅੰਦਰ, ਇਕੱਲੇ ਹਿੰਦੁਸਤਾਨ ਦੇ ਨਹੀਂ ਅੰਦਰ, ਹਰੇਕ ਐਮਬੈਸੀ ਦੇ ਅੰਦਰ, ਹਿੰਦੁਸਤਾਨ ਦੀ ਐਮਬੈਸੀ 'ਚ ਜਾ ਕੇ ਉੱਥੇ ਪ੍ਰਚਾਰ ਪ੍ਰਸਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਲਗਾਵ ਹੈ ਪੰਜਾਬ ਦੇ ਨਾਲ। ਉਹ ਸਾਰਾ ਕੁਝ ਕਰਨ ਦੇ ਬਾਅਦ ਇੱਕ ਹੁਣ ਜਦੋਂ ਠੇਸ ਵੱਜਦੀ ਹੈ ਉਹਨਾਂ ਦੇ ਰਹਿਨੁਮਾਈ ਸਰਕਾਰ ਦੇ ਅੰਦਰ, ਤੇ ਮੈਂ ਸਮਝਦਾ ਉਹਨਾਂ ਨੂੰ ਮੈਂ ਅਪੀਲ ਕੀਤੀ ਹੈ ਤੇ ਜਾ ਕੇ ਮਿਲਾਂਗੇ ਵੀ, ਗੱਲ ਵੀ ਕਰਾਂਗੇ, ਕਿਉਂਕਿ ਆਹ ਜਿਹੜਾ ਕਦਮ ਹੈ ਆਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ, ਪੰਜਾਬੀਅਤ ਦੇ ਖਿਲਾਫ ਹੈ। ਲੋਕ ਇਸ ਨੂੰ ਬਹੁਤ ਇਹਨਾਂ ਤੇ ਠੇਸ ਵੱਜੂਗੀ। ਪਰ ਮੇਰੀ ਆਹ ਵੀ ਅਪੀਲ ਹੈ ਪ੍ਰਧਾਨ ਮੰਤਰੀ ਜੀ ਨੂੰ ਵੀ ਗਲਤੀ ਤਾਂ ਕਿਸੇ ਨੇ ਕੀਤੀ, ਸਜ਼ਾ ਪੰਜਾਬੀ ਕਿਉਂ ਭੁਗਤਣ? ਭਗਵੰਤ ਮਾਨ ਜੀ ਨੇ, ਖੱਟੜ ਸਾਹਿਬ ਉਦੋਂ ਮੁੱਖ ਮੰਤਰੀ ਸੀ, ਦੋ ਹਜ਼ਾਰ ਬਾਈ ਦੇ ਅੰਦਰ ਮੰਗ ਕੀਤੀ, ਇਹਨਾਂ ਨੇ ਉਹਦੇ ਤੇ ਮੋਹਰ ਲਾਤੀ ਕਿ ਹਾਂਜੀ ਇਹਨਾਂ ਨੂੰ ਵੀ ਦਸ ਏਕੜ ਦੇ ਦਿਓ, ਪੰਜਾਬ ਨੂੰ ਵੀ ਦਸ ਏਕੜ ਦੇ ਦਿਓ। ਇੱਕ ਨਾ ਸਮਝੀ ਬੇਤੁਕੀ ਗੱਲ ਪੰਜਾਬ ਦੇ ਪ੍ਰਧਾਨ ਮੁੱਖ ਮੰਤਰੀ ਨੇ ਕਰਕੇ ਪੰਜਾਬ ਦਾ ਐਡਾ ਵੱਡਾ ਘਾਣ ਕੀਤਾ ਜਿਹਦਾ ਕੋਈ ਹਿਸਾਬ ਨਹੀਂ ਲਾਇਆ ਜਾ ਸਕਦਾ। ਪਰ ਉਹਦੀ ਸਜ਼ਾ ਪੰਜਾਬ ਕਿਉਂ ਭੁਗਤੇ ਸਾਹਿਬ? ਮੇਰੀ ਆਹ ਅਪੀਲ ਹੈ, ਕਿਉਂਕਿ ਜਿਸ ਤਰ੍ਹਾਂ ਤੇ ਇਕੱਲੇ ਭਗਵੰਤ ਮਾਨ ਜੀ ਨੇ ਹੁਣ ਨਹੀਂ ਸਾਹਿਬ, ਆਹ ਜਿਹੜਾ ਦਸ ਏਕੜ ਵਾਲਾ ਤਾਂ ਮਸਲਾ ਇੱਕ ਹੈ, ਉਹਨਾਂ ਨੇ ਅੱਗੇ ਵਾਸਤੇ ਰਾਹ ਖੋਲ੍ਹਤਾ ਵੀ ਆਹ ਹਾਈ ਕੋਰਟ ਦੀ ਵੀ ਉਹਨਾਂ ਦੀ ਮੰਗ ਹੈ ਹਰਿਆਣੇ ਦੀ, ਉਹਨਾਂ ਨੂੰ ਵੀ ਹਾਈ ਕੋਰਟ ਦੀ ਜਗ੍ਹਾ ਦੇ ਦਿਓ ਤੇ ਪੰਜਾਬ ਨੂੰ ਵੀ ਦੇ ਦਿਓ। ਭਗਵੰਤ ਮਾਨ ਜੀ, ਪੰਜਾਬ ਚੰਡੀਗੜ੍ਹ ਦਾ ਹੈ, ਚੰਡੀਗੜ੍ਹ ਪੰਜਾਬ ਦਾ, ਸੌਰੀ, ਚੰਡੀਗੜ੍ਹ ਪੰਜਾਬ ਦਾ ਹੈ, ਤਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖੋਗੇ ਕਿ ਇਹਨਾਂ ਨੂੰ ਤੁਸੀਂ ਆ ਆ ਕਿਹਦੇ ਹੈਗੇ? ਵਿਧਾਨ ਸਭਾ ਆ, ਹਾਈ ਕੋਰਟ ਤੁਹਾਡੀ ਹੈ, ਤੁਹਾਡੀ ਮਲਕੀਅਤ ਹੈ, ਤੁਸੀਂ ਆਪਣੀ ਗਰਦਨ ਕਿਸੇ ਹੋਰ ਦੇ ਬਾਂਹ 'ਚ ਹੱਥ 'ਚ ਫੜਾਈ ਜਾਂਦੇ ਹੋ। ਸੋ ਉਹਨਾਂ ਦੀ ਨਾ ਸਮਝੀ ਦਾ ਸਾਨੂੰ ਨੁਕਸਾਨ ਨਾ ਹੋਵੇ, ਇਹਦੇ ਕਰਕੇ ਅੱਜ ਮੈਂ ਗੱਲ ਕੀਤੀ ਹੈ ਤੇ ਅਸੀਂ ਹਰ ਸੰਭਵ ਪ੍ਰਯਾਸ ਕਰਾਂਗੇ। ਸਾਰੀ ਪਾਰਟੀਆਂ ਸਹਿਮਤ ਸੀ। ਇੱਕ ਮੈਨੂੰ ਲੱਗਦਾ ਮੈਂ ਇੱਥੇ ਆਹ ਵੀ ਕਹਿਣਾ ਚਾਹੂੰਗਾ, ਚਾਹੇ ਕਿੰਨੇ ਹੀ ਨਵੇਂ ਹੈ, ਹੀ is not experienced. ਵੈਸੇ ਤਾਂ ਉਹ ਕਹਿੰਦੇ ਮੈਨੂੰ ਢਾਈ ਸਾਲ ਦਾ ਬੜਾ ਹੁਣ ਤਜਰਬਾ ਹੋ ਗਿਆ, ਤਜਰਬੇਕਾਰ ਹੈ ਕਿ ਨਹੀਂ ਹੈ ਉਹ ਤਾਂ ਇੱਕ ਗੱਲ ਹੈ, ਕਿੰਨੇ ਭੋਲੇ ਹੋਣ, ਨਾ ਸਮਝ ਹੋਣ, ਪਰ ਹੈ ਤਾਂ ਪੰਜਾਬੀ ਨਾ ਸਾਹਿਬ। ਮੈਂ ਨਹੀਂ ਸਮਝਦਾ ਕੋਈ ਵੀ ਪੰਜਾਬੀ ਇਸ ਗੱਲ 'ਚ ਸਹਿਮਤ ਹੋਊਗਾ ਵੀ ਚੰਡੀਗੜ੍ਹ 'ਚੋਂ ਹਰਿਆਣੇ ਨੂੰ ਦੇਤਾ ਜਾਵੇ ਕੋਈ ਹਿੱਸਾ। ਆਹ ਸਾਰੀ ਦੀ ਸਾਰੀ ਜਿਹੜੀ ਸੋਚ ਹੈ ਦਿੱਲੀ ਵਾਲਿਆਂ ਦੀ ਹੈ, ਜਿਹੜੇ ਕੇਜਰੀਵਾਲ ਸਾਹਿਬ ਬੈਠੇ, ਪਤਾ ਨਹੀਂ ਕਿਉਂ ਪੰਜਾਬ ਦੇ ਅੰਦਰ ਜਿੱਥੇ ਆਲਰੇਡੀ ਅਰਾਜਕਤਾ ਦਾ ਮਾਹੌਲ ਬਣਿਆ ਹੋਇਆ ਹੈ, ਆਲਰੇਡੀ ਇੱਕ ਅਫਰਾ ਤਫਰੀ ਮਚੀ ਹੋਈ ਹੈ, ਕਿਤੇ ਡਰੱਗ ਦਾ ਮਸਲਾ ਹੈ, ਕਿਤੇ ਗੈਂਗਸਟਰ ਦਾ ਮਸਲਾ ਹੈ, ਕਿਸਾਨ ਕੁੱਟੇ ਜਾ ਰਹੇ ਹੈ, ਫਸਲ ਵੇਚਣ ਆ ਰਹੇ ਹੈ ਤੇ ਬੱਚੇ ਬਾਹਰ ਜਾ ਰਹੇ ਹੈ, ਕਰਪਸ਼ਨ ਵਧੀ ਹੋਈ ਖੜੀ ਹੈ। ਉਹਨਾਂ ਹਾਲਾਤਾਂ ਦੇ ਵਿੱਚ ਇੱਕ ਹੋਰ ਤੁਸੀਂ ਆ ਇੱਕ ਇੱਥੇ ਪ੍ਰਬੰਧ ਕਰਤਾ ਤੇ ਇਨਸਟੇਬਿਲਿਟੀ ਇੱਥੇ ਕ੍ਰੀਏਟ ਕਰਕੇ ਪਤਾ ਨਹੀਂ ਕੇਜਰੀਵਾਲ ਸਾਹਿਬ ਕੀ ਕਰਨਾ ਚਾਹੁੰਦੇ ਹੈ, ਜਾਂ ਭਗਵੰਤ ਮਾਨ ਜੀ ਦੀ ਫਿਰ ਪੰਜਾਬੀਅਤ ਤੇ ਸ਼ੱਕ ਹੋਣ ਲੱਗ ਜੂਗਾ ਲੋਕਾਂ ਨੂੰ।
ਅਹ ਤੁਹਾਨੂੰ ਨਹੀਂ ਲੱਗਦਾ ਇੰਸਟੇਬਿਲਿਟੀ ਤਾਂ ਵੀ ਕ੍ਰੀਏਟ ਹੁੰਦੀ ਹੈ ਜਦ ਰਵਨੀਤ ਸਿੰਘ ਬਿੱਟੂ ਇਸ ਤਰੀਕੇ ਦੇ ਬਿਆਨ ਦਿੰਦੇ ਨੇ ਕਿਸਾਨਾਂ ਨੂੰ ਲੈ ਕੇ, ਰੈਫਰੈਂਸ ਦਿੱਤਾ ਜਾਂਦਾ ਹੈ ਉਹਨਾਂ ਨੂੰ, ਅਹ ਤਾਲਿਬਾਨੀ ਕਹਿ ਦਿੱਤਾ ਜਾਂਦਾ ਹੈ ਜਾਂ ਫਿਰ ਇਹ ਕਹਿ ਦਿੱਤਾ ਜਾਂਦਾ? ਦੂਜੇ ਪਾਸੇ ਤੁਹਾਡੇ ਹਰਜੀਤ ਸਿੰਘ ਗਰੇਵਾਲ ਨੇ, ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ ਜਿਹੜੇ ਕਿ ਕਿਸਾਨਾਂ ਦੇ ਮੁੱਦੇ ਚੁੱਕ ਰਹੇ ਨੇ।
ਦੇਖੋ, ਕਿਸਾਨਾਂ ਨਾਲ ਮੈਂ ਸਮਝਦਾ ਨਾ ਤਾਂ ਬਿੱਟੂ ਜੀ ਦਾ ਕੋਈ ਇਸ ਕਿਸਮ ਦਾ ਬਿਆਨ ਨਾ ਹੀ ਦਿੱਤਾ ਹੋਣਾ, ਨਾ ਹੀ ਕਿਸ ਭਾਵਨਾ ਨਾਲ ਦਿੱਤਾ। ਮੈਨੂੰ ਤਾਂ ਇੰਨਾ ਪਤਾ ਹੈ ਵੀ ਇਹ ਜਿਹੜਾ ਲੀਡਰ ਸ਼ਬਦ ਆ ਜਾਂਦਾ ਨਾ ਜਦੋਂ, ਚਾਹੇ ਉਹ ਪੋਲੀਟੀਕਲ ਲੀਡਰ ਹੈ, ਚਾਹੇ ਕਿਸੇ ਹੋਰ ਚੀਜ਼ ਦਾ ਲੀਡਰ ਹੈ, ਚਾਹੇ ਕਿਸਾਨ ਦਾ ਲੀਡਰ ਹੈ, ਲੀਡਰ ਨੂੰ ਸਾਰੇ ਲੋਕ ਕਹਿਣ ਲੱਗ ਜਾਂਦੇ ਵੀ ਇਹ ਚੰਗਾ ਹੈ, ਮਾੜਾ ਜੀ, ਪਤਾ ਨਹੀਂ ਇਹ ਲੁੱਟ ਕੇ ਖਾਈ ਜਾਂਦੇ ਹੈ। ਪਰ ਬਿੱਟੂ ਜੀ ਕੇਂਦਰ 'ਚ ਮੰਤਰੀ ਹੈ, ਮੇਰੇ ਪਰ ਕੁਲੀਗ ਹੈ, ਮੇਰੇ ਤੋਂ ਉਮਰ 'ਚ ਛੋਟੇ, ਇਸ ਕਰਕੇ ਮੈਂ ਤਾਂ ਇੰਨੀ ਰਾਏ ਦੇਊਂਗਾ ਵੀ ਕਿਸਾਨਾਂ ਦੇ ਖਾਤੇ ਫਰੋਲਣ ਤੋਂ ਪਹਿਲਾਂ ਜਿਹੜੇ ਪੋਲੀਟੀਕਲ ਕਲਾਸ ਦੇ ਬੰਦੇ ਹੈ, ਜਿਹੜੇ ਤੁਹਾਡੇ ਕੁਲੀਗ ਹੈ, ਦੂਜੀ ਪਾਰਟੀਆਂ 'ਚ ਬੈਠੇ ਹੈ, ਜਿਹੜੇ ਵੱਡੇ ਜਿਹਨੂੰ ਕਹਿੰਦੇ ਵੱਡੇ ਮਗਰਮੱਛ ਹੈ, ਉਹਨਾਂ ਨੂੰ ਹੱਥ ਪਾਓ ਸਾਹਿਬ, ਕੋਈ ਕਰਕੇ ਦਿਖਾਓ, ਲੋਕਾਂ ਨੂੰ ਜਚੇ ਵੀ ਵਾਕਈ ਤੁਸੀਂ ਕਰਪਸ਼ਨ ਦੇ ਖਿਲਾਫ ਹੋ। Because ਜਿੱਥੇ ਮੈਂ ਸਾਰੀ ਬਿਮਾਰੀਆਂ ਗਿਣਾਈਆਂ, ਰੈਡੀਕਲਿਜ਼ਮ ਪੰਜਾਬ 'ਚ ਸਿਰ ਚੱਕ ਰਿਹਾ ਹੈ, ਡਰੱਗ ਵਾਲਾ ਮਸਲਾ ਹੈ, ਗੈਂਗਸਟਰਸ ਹੈ, ਉੱਥੇ ਕਰਪਸ਼ਨ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਜਿਹੜੇ ਲੋਕ ਕਹਿੰਦੇ ਸੀ ਕੱਟੜ ਇਮਾਨਦਾਰ ਆ, ਉਹ ਸਾਰੇ ਦਿਨ ਅੱਜ ਪੰਜਾਬ ਦੇ ਅੰਦਰ ਕਰਪਸ਼ਨ ਜਿਹੜੀ ਹੈ ਖਤਮ ਨਹੀਂ ਹੋਈ, ਮਹਿੰਗੀ ਹੋ ਗਈ। ਜਿਹੜਾ ਕੰਮ ਪੰਜ ਹਜ਼ਾਰ 'ਚ ਹੁੰਦਾ ਸੀ ਹੁਣ ਪੱਚੀ ਹਜ਼ਾਰ 'ਚ ਹੁੰਦਾ। ਇਸ ਕਰਕੇ ਜਿਹੜੀ ਪੋਜੀਸ਼ਨ 'ਚ ਬੈਠੇ ਹੈ ਬਿੱਟੂ ਜੀ, ਉਹ ਪਰਸੂ ਕਰਕੇ ਇਹ ਜੇ ਕੋਈ ਨਾ ਕੋਈ ਲੀਡਰ 'ਚ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਮੈਂ ਕਹਿੰਦਾ ਚਾਹੇ ਅਕਾਲੀ 'ਚ ਕੋਈ ਆਪਣੇ ਕਾਂਗਰਸ 'ਚ ਵੀ, ਆਪਣੇ ਬੀਜੇਪੀ 'ਚ ਵੀ ਕੋਈ ਕਾਲੀ ਭੇਡ ਬੈਠੀ ਹੈ ਉਹਦੇ ਖਿਲਾਫ ਵੀ, ਚਾਹੇ ਆਮ ਆਦਮੀ ਪਾਰਟੀ 'ਚ ਹੈ, ਉਹਨਾਂ ਨੂੰ ਜੇ ਲੋਕਾਂ ਦੇ ਅਦਾਲਤ 'ਚ ਲਿਆ ਕੇ ਪ੍ਰੋਸੈਸ ਥਰੂ ਡਿਊ ਪ੍ਰੋਸੈਸ, ਇੱਕ ਕਈ ਪ੍ਰੋਸੈਸ ਚੱਲ ਰਹੇ ਜਿਹਦੇ ਵਿੱਚ ਪੰਜਾਬ ਦਾ ਕੋਈ ਦਖਲ ਨਹੀਂ। ਜਿਵੇਂ ਇੱਕ ਲੀਡਰ ਦੇ ਘਰੇ ਦਸ ਕਰੋੜ ਰੁਪਏ ਮਿਲੇ ਸਾਹਿਬ, ਉਹਦਾ ਤਾਂ ਈਡੀ ਕੋਲ ਆਲਰੇਡੀ ਕੇਸ ਹੈ, ਉਹਦੇ ਵਿੱਚ ਤਾਂ ਪੰਜਾਬ ਚੀਫ ਮਿਨਿਸਟਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ। ਇੰਟਰਸਟੇਟ ਕੇਸ ਹੈ ਵੀ ਇੱਥੋਂ ਪੈਸਾ ਜੈਪੁਰ ਗਿਆ ਬੱਸਾਂ ਦੀ ਬਾਡੀਆਂ ਦੇ ਅੰਦਰ, ਉੱਥੇ ਅਗਰ ਇੱਥੇ ਵਾਲੇ ਭਗਵੰਤ ਮਾਨ ਜੀ ਨਹੀਂ ਖੋਲ੍ਹਦੇ ਕੇਸ ਤਾਂ ਬੀਜੇਪੀ ਦੀ ਸਰਕਾਰ ਉੱਥੇ ਥੋੜ੍ਹਾ ਪਰਸੂ ਕਰ ਲੈਣ ਬਿੱਟੂ ਜੀ ਤੇ ਖੁਲਾ ਲੈਣ, ਸੀਬੀਆਈ ਕੋਲ ਆਉਂਦੇ ਸਾਰੇ ਖਾਤੇ ਖੁੱਲ੍ਹ ਜਾਣਗੇ ਸਾਹਿਬ। ਪਰ ਕ੍ਰੈਡੀਬਿਲਿਟੀ ਸਾਹਿਬ, ਵਿਸ਼ਵਸਨੀयਤਾ ਖਤਮ ਹੋ ਗਈ। ਢਾਈ ਸਾਲ ਹੋ ਗਏ ਭਗਵੰਤ ਮਾਨ ਜੀ ਮੈਂ ਅੰਦਰ ਕਰ ਦੂੰਗਾ। ਜਿਹੜੇ ਭਗਵੰਤ ਮਾਨ ਜੀ ਅਸੈਂਬਲੀ 'ਚ ਖੜ੍ਹ ਕੇ ਕਹਿੰਦੇ ਸੀ ਮੇਰੇ 'ਚ ਅੱਖ ਪਾ ਕੇ ਗੱਲ ਕਰ ਤੂੰ, ਫਿਰ ਆ ਕੇ ਪੈਰਾਂ 'ਚ ਪਏਗਾ ਨਾ। ਅੱਜ ਜਦੋਂ ਗਿੱਦੜਬਾਹੇ ਜਾਂਦੇ ਹੈ ਉੱਥੇ ਬੜੀਆਂ ਮਿੱਠੀਆਂ ਮਿੱਠੀਆਂ ਪੋਲੀਆਂ ਗੱਲਾਂ ਕਰਕੇ ਆ ਜਾਂਦੇ, ਜਾਂ ਤਾਂ ਲੈ ਕੇ ਜਾਂਦੇ ਵੀ ਆਹ ਲਓ ਜੀ ਮੈਂ ਫੜ ਕੇ ਅੰਦਰ ਕਰਤਾ ਤੁਹਾਡਾ ਲੀਡਰ, ਜਾਂ ਉਹਨਾਂ ਨੂੰ ਕਲੀਨ ਚਿੱਟ ਦੇ ਦਿਓ। ਬਿੱਟੂ ਜੀ ਨੂੰ ਵੀ ਮੇਰੀ ਹੈ ਵੀ ਜਾਂ ਤਾਂ ਇਹਨਾਂ ਨੂੰ ਕਹਿ ਦਿਓ ਜੀ ਆਹ ਕੱਟੜ ਇਮਾਨਦਾਰ ਹੈ, ਜਾਂ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਗੱਲਾਂ ਕਰਕੇ ਕੱਲ੍ਹ ਲੋਕ ਭਗਵੰਤ ਮਾਨ ਜੀ ਉਹਨਾਂ ਦਾ ਮਜ਼ਾਕ ਉਡਾਉਂਦੇ ਹੈ, ਉਹਨਾਂ ਦਾ ਵੀ ਉਡਾਉਣ ਲੱਗ ਜਾਣਗੇ ਵੀ ਉਹ ਵੀ ਪਹਿਲਾਂ ਕਰੀ ਜਾਂਦਾ ਸੀ, ਹੁਣ ਬਿੱਟੂ ਜੀ ਵੀ ਕਰੀ ਜਾਂਦੇ। ਇਸ ਕਰਕੇ ਸ਼ੋਭਾ ਜਿਸ ਪੋਸਟ 'ਤੇ ਬੈਠੇ ਹੈ ਉਹਦੀ ਗਰਿਮਾ ਉਦੋਂ ਬਣੂਗੀ ਤੁਸੀਂ ਕਦਾ ਕੋਈ ਕਰਕੇ ਕਰ ਦਿਓ। ਉਹਦੇ ਨਾਲ ਹੀ ਜੁੜੀ ਗੱਲ ਸਾਹਿਬ, ਤੁਸੀਂ ਤੇ ਇੱਕ ਗੱਲ ਕਹਿ ਤੀ ਵੀ ਲੋਕ ਹੈ ਉਹ ਆਹ ਵੀ ਕਹਿੰਦੇ ਹੈ ਵੀ ਉਹਨਾਂ ਨੇ ਜੀ ਦਾਅਵੇਦਾਰੀ ਕਰਤੀ। ਲੈ ਮੇਰੀ ਇੱਥੋਂ ਗਰੰਟੀ ਲਿਖਾ ਲਓ, ਚਾਹੇ ਬਿੱਟੂ ਜੀ ਹੈ ਚਾਹੇ ਮੀਟੂ ਜੀ ਹੈ, ਕੋਈ ਕੋਈ ਵੀ ਹੈ ਸਾਹਿਬ। ਨੀਟੂ ਦੀ ਗੱਲ ਹੁੰਦੀ ਹੈ, ਮੀਟੂ, ਨੀਟੂ, ਬਿੱਟੂ, ਕੋਈ ਕੋਈ ਵੀ ਬਣ ਸਕਦਾ ਸਾਹਿਬ। ਦੇਸ਼ ਦੇ ਅੰਦਰ ਕੁਛ ਵੀ ਹੋ ਸਕਦਾ, ਲੋਕਤੰਤਰ ਹੈ, ਕਿਸੇ ਨੂੰ ਸਿਰ 'ਤੇ ਬਿਠਾ ਲੈਣ, ਕਿਸੇ ਨੂੰ ਹੇਠਾਂ ਸਿੱਟ ਦੇਣ। ਅਗਰ ਮੀਟੂ ਬਣ ਸਕਦਾ ਹੈ, ਬਿੱਟੂ ਕਿਉਂ ਨਹੀਂ ਬਣ ਸਕਦਾ? ਮੈਂ ਇਹਦੀ ਕੋਈ ਗੱਲ ਨਹੀਂ। ਪਰ ਜਿਹੜਾ ਸ਼ਖਸ ਇਹ ਜਿਹੇ ਵੱਡੇ ਲੀਡਰਾਂ ਨੂੰ ਫੜ ਕੇ ਸਜ਼ਾ ਦਵਾਊਗਾ, ਉਹਨੂੰ ਪੰਜਾਬ ਦੇ ਲੋਕ ਘਰੋਂ ਭਾਲ ਕੇ ਲੈ ਆਉਣਗੇ, ਆਓ ਤੁਹਾਨੂੰ ਮੁੱਖ ਮੰਤਰੀ ਬਣਾ ਲਓ। ਕੋਈ ਦਾਅਵੇਦਾਰੀ ਦੀ ਲੋੜ ਹੀ ਨਹੀਂ ਪੈਣੀ ਸਾਹਿਬ, ਕਿਸੇ ਨੂੰ ਆਹ ਦੱਸਣ ਦੀ ਲੋੜ ਨਹੀਂ ਪੈਣੀ ਵੀ ਤੁਹਾਡਾ ਦਾਸ ਬੜੀ ਅਹਿਮ ਪੋਜੀਸ਼ਨ 'ਚ ਬੈਠਾ ਹੈ। ਲੋਕਾਂ ਨੇ ਅਹਿਮ ਪੋਜੀਸ਼ਨ ਤਾਂ ਤੁਹਾਡੇ ਕਰਤੂਤਾਂ ਨਾਲ ਹੋਣੀ ਹੈ ਵੀ ਕੰਮ ਕਰਦੇ ਹੋ ਕਿਸੇ ਨਾ ਕਿਸੇ ਦਾ, ਫੜ ਕੇ ਲੋਕਾਂ ਦਾ ਵਿਸ਼ਵਾਸ ਜਿੱਤੋਂ ਆ ਜਾਓਗੇ ਤੁਸੀਂ। ਪੰਜਾਬ ਦੀ ਗੱਲ ਕਰੋ,
ਜਾਖੜ ਸਾਹਿਬ, ਤੁਹਾਡੇ ਅਸਤੀਫੇ ਨੂੰ ਲੈ ਕੇ ਚਰਚਾਵਾਂ ਨੇ ਕਿ ਤੁਸੀਂ ਹਾਰ ਦੀ ਜ਼ਿੰਮੇਵਾਰੀ ਲਿੱਤੀ ਹੈ ਲੋਕ ਸਭਾ ਚੋਣਾਂ ਦੇ ਵਿੱਚ, ਪਾਰਟੀ ਆਲਾ ਕਮਾਨ ਨੂੰ ਅਸਤੀਫਾ ਦੇ ਦਿੱਤਾ ਹੈ। ਕੀ ਸੱਚਾਈ ਹੈ ਇਸ ਦੇ ਵਿੱਚ?
ਦੇਖੋ ਮੈਂ ਜਦੋਂ ਉੱਨੀ ਦੇ ਅੰਦਰ ਵੀ ਆਪ ਜਦੋਂ ਇਲੈਕਸ਼ਨ ਨਹੀਂ ਜਿੱਤ ਸਕਿਆ ਸੀ, ਉਦੋਂ ਵੀ ਜਾ ਕੇ ਕਾਂਗਰਸ ਦਾ ਪ੍ਰਧਾਨ ਸੀ, ਉਦੋਂ ਵੀ ਅਸਤੀਫਾ ਦੇ ਕੇ ਮੈਂ ਮੈਡਮ ਨੂੰ ਕਿਹਾ ਸੀ। ਉਹ ਡੇਢ ਦੋ ਮਹੀਨੇ ਸ਼ਸ਼ੋਪੰਜ ਬਣਿਆ ਰਿਹਾ, ਬਾਅਦ 'ਚ ਉਹਨਾਂ ਨੂੰ ਫਿਰ ਨਹੀਂ, ਜਬ ਤੱਕ ਹਮ ਨਹੀਂ ਕਿਸੇ ਕੋ ਢੂੰਡਤੇ ਆਪ ਬਣਾਓ। ਮੈਂ ਜਦੋਂ ਆ ਰਿਜ਼ਲਟ ਆਏ ਉਹਦੇ ਬਾਅਦ ਜਾ ਕੇ ਸਾਡੇ ਪਾਰਟੀ ਹਾਈ ਕਮਾਂਡ ਨੂੰ, ਨੱਡਾ ਸਾਹਿਬ ਨੂੰ, ਪ੍ਰਧਾਨ ਮੰਤਰੀ ਜੀ ਕੋਲ ਵੀ ਗਿਆ, ਬਾਅਦ 'ਚ ਹੋਮ ਮਿਨਿਸਟਰ ਸਾਹਿਬ ਕੋਲ ਵੀ ਗਿਆ। ਮੈਂ ਉਹਨੂੰ ਕਿਹਾ ਜੀ ਵੀ ਮੈਨੂੰ I should be relieved of this responsibility, ਆ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਕਿਸੇ ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਮੇਰੀ ਨੈਤਿਕਤਾ ਇਸ ਗੱਲ ਦਾ ਮੈਨੂੰ ਇਜਾਜ਼ਤ ਨਹੀਂ ਦਿੰਦੀ ਵੀ ਮੈਂ ਇਸ ਪਦ 'ਤੇ ਬਣਿਆ ਰਹਾਂ। ਵੋਟਾਂ ਚਾਹੇ ਜ਼ਰੂਰ ਛੇ ਪਰਸੈਂਟ ਤੋਂ ਲੈ ਕੇ ਅਠਾਰਾਂ ਪਰਸੈਂਟ ਪਹੁੰਚ ਗਈਆਂ, ਬਟ ਇਕੱਲੀ ਵੋਟਾਂ ਹੀ ਨਹੀਂ, ਸੀਟ ਨਹੀਂ ਆਈਆਂ।
ਕੋਈ ਵੀ ਸੀਟ ਨਹੀਂ ਆਈ। ਤੇ ਬਹੁਤ ਸਾਰੇ ਮੁੱਦੇ ਹੈ ਪੰਜਾਬ ਦੇ ਜਿਹੜੇ ਮੈਂ ਉਹਨਾਂ ਦੇ ਨਿਗਾਹ 'ਚ ਲੈ ਕੇ ਆਇਆ ਵੀ ਇਹ ਜਦੋਂ ਵੀ ਕੋਈ ਪ੍ਰਧਾਨ ਤੁਸੀਂ ਲਾਓ, ਉਹ ਵੀ ਹੈ ਪ੍ਰਧਾਨ ਵੀ ਤੁਸੀਂ ਲਾਓ ਤੇ ਮੁੱਦਿਆਂ ਨੂੰ ਵੀ ਰਿਜ਼ੋਲਵ ਕਰੋ, because it's not just a person but the policies also. ਉਹ ਸਾਰੀ person plus policies have to be addressed, ਤਾਂ ਕਿ ਲੋਕ ਅੱਜ ਪੰਜਾਬ ਦੇ ਸਭ ਭਾਲ ਰਹੇ ਆ ਵੀ ਉਹਨਾਂ ਦੀ ਆਵਾਜ਼ ਕੋਈ ਚੱਕੇ। ਪੰਜਾਬ ਦੇ ਅੰਦਰ ਹੋਇਆ ਕੀ ਹੈ, ਕਾਂਗਰਸ ਪਾਰਟੀ ਪੰਜਾਬ ਦੇ ਲੀਡਰਾਂ ਦੀ ਬੇਈਮਾਨੀਆਂ, ਚੋਰੀਆਂ, ਭ੍ਰਿਸ਼ਟਾਚਾਰ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਗੋਡਿਆਂ ਪਰਨੇ ਕਰਨ ਰੱਖਿਆ, ਉਹਨਾਂ ਦੇ ਪੈਰਾਂ 'ਚ ਪਏ ਆ। ਭਗਵੰਤ ਮਾਨ ਜੀ ਦੇ ਕੋਈ ਬੋਲਣ ਦੀ ਹਿੰਮਤ ਨਹੀਂ ਕਰਦਾ ਤੇ ਖਾਮਿਆਜਾ ਪੰਜਾਬ ਦੇ ਲੋਕ ਭੁਗਤ ਰਹੇ ਵੀ ਕੋਈ ਆਪੋਜੀਸ਼ਨ ਨਾਮ ਦੀ ਚੀਜ਼ ਹੀ ਨਹੀਂ ਰਹੀ। ਅੱਜ ਲੋਕ ਜਿਸ ਤਰ੍ਹਾਂ ਪਹਿਲਾਂ ਕਾਂਗਰਸ ਗਵਰਨਮੈਂਟ ਜਾਂ ਅਕਾਲੀ ਬੀਜੇਪੀ ਗਵਰਨਮੈਂਟ ਤੋਂ ਤੰਗ ਆ ਕੇ ਉਹਨਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਦਿੱਤੀ ਸੀਗੀਆਂ, ਅੱਜ ਉਹੀ ਹਾਲਾਤ ਫੇਰ ਬਣੇ ਖੜੇ ਆ। ਸਾਰੇ ਲੋਕ ਪੰਜਾਬ ਦੇ ਅੱਕੇ ਬੈਠੇ ਵੀ ਆਹ ਕੀ ਪੰਗਾ ਲੈ ਲਿਆ ਇਹਨਾਂ ਨੂੰ ਬਾਨਵੇਂ ਜਿਤਾ ਕੇ, ਪਰ ਸਾਹਮਣੇ ਜਦੋਂ ਦੇਖਦੇ ਕੁਝ ਵੀ ਹੈ ਨਹੀਂ। ਕਿਉਂਕਿ ਮੈਂ ਨਹੀਂ ਕਹਿੰਦਾ ਕੀ ਹੁੰਦੇ, ਕਹਿੰਦੇ ਆਪਸ ਵਿੱਚ ਮਸੇਰੇ ਭਾਈ ਆ ਤਾਂ ਦੋਨੋਂ ਇੱਕੋ ਕੰਮ 'ਚ ਲੱਗੇ ਹੋਏ ਆ। ਉਹ ਭਾਲਦੇ ਇੱਕ ਆਲਟਰਨੇਟਿਵ, ਉਹਦੇ ਵਾਸਤੇ ਬੀਜੇਪੀ ਮਜ਼ਬੂਤ ਹੋਵੇ ਸਾਹਿਬ, ਕੋਈ ਇੱਕ ਇੱਥੇ ਪਾਰਟੀ ਹੋਵੇ ਜਿਹਨੂੰ ਲੋਕ ਆਪਣਾ ਵੋਟ ਦੇ ਸਕਣ ਤੇ ਇਹ ਜਿਹੜਾ ਲੋਟੂ ਟੋਲੇ ਇਕੱਠੇ ਹੋਏ ਆ ਇਹਨਾਂ ਤੋਂ ਪਿੱਛਾ ਛੁਡਾਇਆ ਜਾਵੇ।
ਸਰ, ਪ੍ਰੀਕਿਉਰਮੈਂਟ ਦਾ ਬੜਾ ਵਿੱਚ ਰੌਲਾ ਪਿਆ ਹੈ। ਭਾਜਪਾ ਤੇ ਆਰੋਪ ਲੱਗੇ, ਆਮ ਆਦਮੀ ਪਾਰਟੀ ਲਾਏ, ਭਾਜਪਾ ਵਾਲਿਆਂ ਨੇ ਆਮ ਆਦਮੀ ਪਾਰਟੀ ਤੇ ਲਾਏ ਕਿ ਮੈਨੇਜਮੈਂਟ ਠੀਕ ਨਹੀਂ ਹੈ ਦੋਨਾਂ ਦੀ। ਆਖਿਰਕਾਰ ਤੁਸੀਂ ਕੀ ਦੇਖਦੇ ਹੋ ਕਿ ਆਖਿਰਕਾਰ ਮੈਨੇਜਮੈਂਟ ਖਰਾਬ ਕਿੱਥੇ ਹੋਈ?
ਤੁਸੀਂ ਮੈਂ ਤਾਂ ਤੁਹਾਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਇੰਨੀ ਬੇਨਤੀ ਕਰੂੰਗਾ ਵੀ ਫੈਕਟਸ ਦੇਖ ਲਓ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਪੇਮੈਂਟ ਦੀ। ਉਹਨਾਂ ਨੇ ਪੇਮੈਂਟ ਜਿਹੜੀ ਹੈ ਪੰਤਾਲੀ ਛਿਆਲੀ ਹਜ਼ਾਰ ਕਰੋੜ ਰੁਪਏ ਜਿੰਨੇ ਚਾਹੀਦੀ ਸੀ ਬਿਨਾਂ ਮੰਗੇ ਦੇਤੀ। ਨਹੀਂ, ਨਾਰਮਲੀ ਕੀ ਹੁੰਦਾ ਸੀ, ਮੈਨੂੰ ਯਾਦ ਹੈ ਦੋ ਹਜ਼ਾਰ ਦੋ 'ਚ ਜਦੋਂ ਮੈਂ ਪਹਿਲੀ ਵਾਰੀ ਐਮ ਐਲ ਏ ਬਣਿਆ ਤੇ ਸਾਨੂੰ ਛੇ ਕੁ ਮਹੀਨਿਆਂ ਬਾਅਦ ਜਾ ਕੇ ਦਿੱਲੀ ਦੇ ਅੰਦਰ ਪ੍ਰਧਾਨ ਮੰਤਰੀ ਵਾਜਪੇਈ ਸਾਹਿਬ ਸੀਗੇ, ਉਹਨਾਂ ਦੇ ਘਰੇ ਜਾ ਕੇ ਧਰਨਾ ਲਾਇਆ ਸੀ ਕੈਪਟਨ ਸਾਹਿਬ ਤੇ ਸਾਰੇ ਐਮ ਐਲ ਏਜ਼ ਨੇ ਕਾਂਗਰਸ ਵਾਲਿਆਂ ਨੇ, ਤਾਂ ਜਾ ਕੇ ਕਿਤੇ ਸਾਨੂੰ ਸੀ ਸੀ ਐਲ ਲਿਮਿਟ ਮਿਲੀ ਸੀ। ਹੁਣ ਤਾਂ ਮੇਰੇ ਖਿਆਲ 'ਚ ਇਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ, ਘਰੇ ਆ ਗਏ ਪੈਸੇ। ਪੰਜਾਬ ਸਰਕਾਰ ਦੀ ਕੀ ਜ਼ਿੰਮੇਵਾਰੀ? ਆਪਣੀ ਜ਼ਿੰਮੇਵਾਰੀ ਤੋਂ ਜਿਹੜੇ ਨਲਾਇਕੀ ਦੇ ਚੱਲਦੇ ਹੋਏ ਅੱਜ ਪੰਜਾਬ ਦੇ ਚੰਡੀਗੜ੍ਹ ਨੂੰ ਆਂਚ ਆਈ ਖੜੀ ਹੈ, ਉਸੇ ਨਲਾਇਕੀ ਕਰਕੇ ਅੱਜ ਪੰਜਾਬ ਦਾ ਕਿਸਾਨ ਮੰਡੀਆਂ 'ਚ ਡਾਂਗਾਂ ਖਾ ਰਿਹਾ। ਇੱਕ ਨੇ ਵਿਚਾਰੇ ਨੇ ਆਤਮ ਹੱਤਿਆ ਕਰ ਲਈ, ਕਿਉਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਪਾਲਿਸੀ ਬਣਾਉਣ ਦੀ, ਮਿਲਿੰਗ ਪਾਲਿਸੀ, ਜਿਹਦੇ ਤਹਿਤ ਉਹ ਦੇਖਦੇ ਵੀ ਕਿੰਨੀਆਂ ਮਿਲਸ ਮਿਲਸ ਜਿਹੜੀਆਂ ਅਵੇਲੇਬਲ ਹੈ, ਕਿੰਨਾ ਉਹਨਾਂ ਕੋਲ ਜਗ੍ਹਾ ਪਈ ਹੈ, ਕਿੰਨਾ ਉਹਨਾਂ ਕੋਲ ਬਾਰਦਾਨਾ, because ਬਾਰਦਾਨਾ ਪੰਜਾਹ ਫੀਸਦੀ ਮਿੱਲ ਵਾਲਿਆਂ ਦਾ ਹੁੰਦਾ, ਪੰਜਾਹ ਪਰਸੈਂਟ ਸਰਕਾਰ ਦਿੰਦੀ ਹੈ। ਤੇ ਆ ਜਦੋਂ ਪਾਲਿਸੀ ਬਣਦੀ ਹੈ, ਉਸ ਪਾਲਿਸੀ ਦੇ ਤਹਿਤ ਇੰਪਲੀਮੈਂਟ ਕਰਨ ਨੂੰ ਉਸ ਪਾਲਿਸੀ ਨੂੰ ਮਹੀਨਾ ਲੱਗ ਜਾਂਦਾ ਸਾਹਿਬ, ਪੂਰਾ ਮਹੀਨਾ, ਘੱਟੋ ਘੱਟ ਪੱਚੀ ਤੀਹ ਦਿਨ ਲੱਗਦੇ ਹੈ, ਕਿਉਂਕਿ ਕਿੰਨੀ ਮਿਲਜ਼ ਹੈ, ਕੀ ਹੈ, ਸਾਰਾ ਕੁਝ ਵੈਰੀਫਾਈ ਕਰਨਾ ਪੈਂਦਾ, ਉਹਨਾਂ ਦੀ ਕੰਸੈਂਟ ਲੈਣੀ ਪੈਂਦੀ ਹੈ। ਤੇ ਹਰ ਸਾਲ, ਚਾਹੇ ਦੋ ਹਜ਼ਾਰ ਤੇਈ ਦੇ ਅੰਦਰ ਦੋ ਅਗਸਤ ਨੂੰ ਆ ਗਈ ਸੀ ਪਿਛਲੇ, ਉਹਦੇ ਪਹਿਲਾਂ ਪਿਛਲੇ ਬਾਈ ਦੇ ਅੰਦਰ, ਉਦੋਂ ਮੇਰੇ ਖਿਆਲ 'ਚ ਇਕੱਤੀ ਜੁਲਾਈ ਨੂੰ ਆ ਗਈ ਸੀਗੀ ਤੇ ਸਾਰਾ ਕੰਮ ਪ੍ਰੋਕਿਉਰਮੈਂਟ ਚਾਲੂ ਹੋਣ ਤਾਈਂ ਤਿਆਰ ਸੀਗਾ। ਪਰ ਐਤਕੀ ਚੌਵੀ ਸਪਟੈਂਬਰ ਨੂੰ ਆਹ ਪਾਲਿਸੀ ਰਿਲੀਜ਼ ਕੀਤੀ ਹੈ, ਮਿਲਿੰਗ ਪਾਲਿਸੀ ਸਰਕਾਰ ਨੇ। ਆਹ Department of Food and Civil Supplies, Government of Punjab, ਆਹ ਉਹਨਾਂ ਦਾ ਨੋਟੀਫਿਕੇਸ਼ਨ ਹੈ ਮਿਲਿੰਗ ਪਾਲਿਸੀ ਦਾ ਚੌਵੀ ਸਪਟੈਂਬਰ ਨੂੰ। ਚੌਵੀ ਸਪਟੈਂਬਰ ਨੂੰ ਪਾਲਿਸੀ ਆਈ ਹੈ, ਜਿਹਦੇ ਵਿੱਚ ਮਹੀਨਾ ਲਾ ਲਓ ਤੇ ਚੌਵੀ ਅਕਤੂਬਰ ਤਾਈਂ ਤਾਂ ਪੰਜਾਬ ਸਰਕਾਰ ਨੂੰ ਆਹ ਨਹੀਂ ਸੀ ਪਤਾ ਵੀ ਕਿਹੜੀ ਮਿੱਲ ਕਿੱਥੇ, ਜਗ੍ਹਾ ਕਿੰਨੀ ਹੈ, ਝੋਨਾ ਲਵਾਉਣਗੇ ਨਹੀਂ ਲਵਾਉਣਗੇ। ਤੇ ਖਰੀਦ ਚਾਲੂ ਹੋ ਗਈ ਇੱਕ ਅਕਤੂਬਰ ਨੂੰ। ਚੌਵੀ ਦਿਨ ਕਿਸਾਨ ਮੰਡੀਆਂ 'ਚ ਇਸੇ ਕਰਕੇ ਰੁਲਦੇ ਰਹੇ ਵੀ ਕਿਸਾਨ ਇਹਨਾਂ ਨੂੰ ਪਤਾ ਹੀ ਹੈ ਨਹੀਂ ਸੀਗਾ ਵੀ ਕਿੱਥੇ ਲੱਗਣਾ। ਕੇਂਦਰ ਨਹੀਂ ਮਾਲ ਚੱਕ ਰਿਹਾ ਜੀ, ਜਗ੍ਹਾ ਹੈ ਨਹੀਂ, ਤੁਸੀਂ ਭਾਲੀ ਨਹੀਂ ਜਗ੍ਹਾ ਕਿੱਥੇ ਹੈ। ਜੇ ਆਹ ਕੰਮ ਜੁਲਾਈ 'ਚ ਹੋਇਆ ਹੁੰਦਾ ਤੇ ਭਗਵੰਤ ਮਾਨ ਜੀ ਜਾਂ ਕਟਾਰੂ ਚੱਕ ਜੀ ਨੂੰ ਪਤਾ ਹੁੰਦਾ ਵੀ ਇੱਥੇ ਤੇ ਜਗ੍ਹਾ ਹੀ ਹੈ ਨਹੀਂ, ਜਾ ਕੇ ਗੱਲ ਕਰਦੇ, ਪੈਰਵਾਈ ਕਰਦੇ। ਨਹੀਂ ਸਾਹਿਬ, ਦੋਸ਼ ਲਾਣੇ ਬੜੇ ਆਸਾਨ ਹੈ ਸਾਹਿਬ, ਪਰ these are facts.
Jakhar साहब, विधानसभा वाले मुद्दे को लेकर आप क्या सर जाएंगे,
Jakhar साहब, एक जाखड़ साहब, एक एक हिंदी में।
Sorry
प्रधानमंत्री से मिलेंगे? और यहाँ क्योंकि हरियाणा में भी आपकी पार्टी की सरकार है,
सब पार्टी अपनी जगह है, वो अपनी मांग रखें। हम किसी को पानी, वो तो हमसे पानी भी मांग रहे हैं साहब, हमने पानी दे दिया क्या?
राजधानी भी मांग रहे हैं,
वो कुछ मांगते रहे साहब, उनकी मजबूरियां होंगी, पर प्रधानमंत्री खुद कह रहे हैं, उनका वीडियो कह रहा है, ਬਾਕੀ ਗੱਲਾਂ ਛੱਡੋ, ਪਹਿਲੇ ਪੰਜਾਬ ਦੀ ਗੱਲ ਜ਼ਰੂਰੀ ਹੈ। ਸੋ ਪੰਜਾਬ ਦੀ ਗੱਲ ਤੇ ਪਹਿਰਾ ਦੇਵਾਂਗੇ ਸਾਹਿਬ। और जैसा लगाव प्रधानमंत्री जी का पंजाब के साथ है, उसको देखते हुए मैं समझता हूँ अपील भी उनसे की है कि इस इस ऑर्डर को फौरी तौर पे निरस्त किया जाए और पंजाब की भावनाओं को, पंजाब की कंट्रीब्यूशन को सारी पर हमारा सिर्फ ना इसके ऊपर this rightful claim है हमारा चंडीगढ़। चंडीगढ़ हमारा साहब, हमारी राजधानी है, पर ये हमारे दिल का टुकड़ा भी है। अगर दिल्ली है दिल हिंदुस्तान का, तो चंडीगढ़ है दिल पंजाब का। इसमें से टुकड़ा चाहे। और मेरी एक और बड़ी जो बात मैंने प्रधानमंत्री जी से मैंने निवेदन किया है सब, एक नौसिखिए मुख्यमंत्री की गलती का खामियाजा पंजाब क्यों भुगते साहब? उन्होंने तो मोहर लगा दी भी उनको दस एकड़ दे दो, मेरे को भी दे दो।
जमीन मांगी थी।
हमारी ज़मीन तो हमारी है साहब, किसको दे दो, कौन देने वाले कौन होता है, हमारी ज़मीन है, क्यों दे दो? अब उन्होंने आगे के लिए रास्ता और खोल दिया। अभी तो ये शुरुआत है साहब। भगवंत मान जी तो हाई कोर्ट के लिए भी जगह मांगे बैठे हैं, उन्होंने हाई कोर्ट की मांग की है, एक मेरे को भी जगह दे दो। सो इन नलायकियों की वजह से पंजाब के लोग भुगत रहे हैं साहब। एक गलत फैसला है, बहुत उसके बड़े लंबे, वेरी बहुत।
ਜਾਖੜ ਸਾਹਿਬ, ਕੱਲ ਇੱਕ ਗਵਰਨਰ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਹੈ।
सर, आप कॉन्फिडेंट हैं कि प्राइम मिनिस्टर इंटरवीन करेंगे इसमें?
ਗਵਰਨਰ ਸਾਹਿਬ ਨੇ ਕਿਹਾ ਕਿ ਇਨਵੈਸਟਮੈਂਟ ਪੰਜਾਬ 'ਚ ਜ਼ਿਆਦਾ ਨਹੀਂ ਹੋ ਰਹੀ, ਇੰਡਸਟਰੀ ਨਹੀਂ ਆ ਰਹੀ, ਕਿਉਂਕਿ ਲਾਅ ਐਂਡ ਆਰਡਰ ਸਿਚੁਏਸ਼ਨ ਪੰਜਾਬ ਦੀ ਖਰਾਬ ਹੈ। ਉਸ ਤੇ ਕਿਵੇਂ ਦੇਖ ਰਹੇ ਹੋ ਜੀ?
ਹਾਂ, ਤੁਸੀਂ ਇੰਡਸਟਰੀ ਦੀ ਗੱਲ ਕਰ ਰਹੇ ਹੋ, ਅੱਜ ਕੱਲ੍ਹ ਮੁਨਿਆਰੀ ਵਾਲੇ ਨੂੰ ਫੋਨ ਆਉਣ ਲੱਗੇ ਵੀ ਤੂੰ ਪੰਜ ਲੱਖ ਰੁਪਈਆ ਦੇ ਜਾ, ਨਹੀਂ ਤੇਰੇ ਬੱਚਿਆਂ ਦਾ ਸਾਨੂੰ ਪਤਾ ਕਿਹੜੇ ਸਕੂਲ 'ਚ ਜਾਏਗਾ।
सब लॉ एंड ऑर्डर, ड्रग्स, ये जो समस्याएं हैं, टोटल ये सब बेसिकली लॉलेसनेस है सब, अराजकता के माहौल के अंदर साहब ये एक नया बारूद और इन्होंने भगवंत मान जी की कृपा से ये आज पंजाब को झेलना पड़ रहा है। तो इसीलिए इन सारी बातों को ध्यान में रख के मैं समझता हूँ कि प्रधानमंत्री जी ਨੂੰ Punjab already is on a boil, ਤੇ ਇਹਦੇ ਵਿੱਚ ਇਸ ਕਿਸਮ ਦੀ ਕੋਈ ਵਾਤਾਵਰਨ ਨਾ ਖਰਾਬ ਹੋਵੇ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਣੀ ਰਵੇ ਤੇ ਆਪ ਹਰਿਆਣੇ ਵਾਲੇ ਕਿਤੇ ਆਪ ਦਾ ਬਣਾ ਲੈਣ ਸਾਹਿਬ। This is not.
Jakhar Sahib, ਸੁ- ਅਹ ਸੁਖਬੀਰ ਸਿੰਘ ਬਾਦਲ ਦੇ ਤਨਖਈਆ ਹੋਣ ਤੋਂ ਬਾਅਦ ਅਕਾਲੀ ਦਲ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ। ਅਕਾਲੀ ਲੀਡਰ ਕਹਿੰਦੇ ਕਿ ਸਾਨੂੰ ਤੋੜਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ ਲੈ ਕੇ?
ਦੇਖੋ, ਵੈਸੇ ਤਾਂ ਉਹਨਾਂ ਦਾ ਆਪ ਦਾ ਮੁੱਦਾ ਹੈ ਸਭ, ਇਲਜ਼ਾਮ ਲਗਾਉਣੇ ਬੜੇ ਆਸਾਨ ਹੈ। ਜਿਹੜੇ ਅੱਜ ਤੋੜਨ ਦੀਆਂ ਗੱਲਾਂ ਕਰ ਰਹੇ ਹੈ, ਕੱਲ੍ਹ ਤਾਂ ਹੀ ਮੇਰੇ ਖਿਆਲ 'ਚ ਇਹ ਲੋਕ ਬੀਜੇਪੀ ਦੇ ਨਾਲ ਸੀਗੇ, ਉਦੋਂ ਇਹਨਾਂ ਨੂੰ ਬੀਜੇਪੀ ਮਾੜੀ ਜਾਂ ਚੰਗੀ ਨਹੀਂ ਲੱਗਦੀ ਸੀਗੀ। ਅੱਜ ਇਹ ਵੀ ਆਪਣੀ ਕਮਜ਼ੋਰੀਆਂ ਜਦ ਤਾਈਂ ਨਹੀਂ ਦੇਖਣਗੇ ਸਾਹਿਬ, ਜਦ ਤਾਈਂ ਅਹਿਸਾਸ ਨਹੀਂ ਹੋਊਗਾ ਜਿਸ ਕਾਰਨ ਤੋਂ ਅੱਜ ਇਸ ਪੋਜੀਸ਼ਨ 'ਚ ਆਏ ਖੜੇ ਹੈ ਬੇਅਦਬੀਆਂ ਵਾਲੇ ਮਸਲੇ 'ਚ ਲੈ ਕੇ, ਉਦੋਂ ਤਾਈਂ ਇਹ ਮਸਲੇ ਦਾ ਆ ਜਿਹੜੇ ਚਾਰ ਇਲੈਕਸ਼ਨ ਤੋਂ ਬਾਈਕਾਟ ਕੀਤਾ, ਕਿਉਂ? ਸਾਡੇ ਲੀਡਰ ਆਫ ਆਪੋਜੀਸ਼ਨ ਬੜੇ ਇਸ ਗੱਲ ਤੇ ਵੀ Sunil Jakhar ਨੇ ਕੋਈ ਬੜੀ ਸਟ੍ਰੈਟਜੀ, ਬੀਜੇਪੀ ਦੀ ਸਟ੍ਰੈਟਜੀ ਦੇ ਤਹਿਤ ਹੈ ਵੀ ਵੋਟਾਂ ਆ ਜਾਣਗੀਆਂ। ਮੈਂ ਉਹਨਾਂ ਨੂੰ ਇੰਨੀ ਅਪੀਲ ਕਰੂੰਗਾ, ਬਾਜਵਾ ਸਾਹਿਬ, ਕੋਈ ਸਟ੍ਰੈਟਜੀ ਨਹੀਂ, ਸਟ੍ਰੈਟਜੀ ਉਹੀ ਹੈ ਬੀਜੇਪੀ ਦੀ ਵੀ ਤੇ ਅਕਾਲੀ ਦਲ ਦੀ ਜਿਹੜੀ ਤੁਹਾਡੀ ਹੈ। ਤੁਸੀਂ ਯੂਪੀ 'ਚ ਜਿਹੜੀਆਂ ਨੌ ਸੀਟਾਂ ਕਿਉਂ ਨਹੀਂ ਲੜ ਰਹੇ, ਉਹਦਾ ਜਵਾਬ ਦੇ ਦਿਓ। ਉਹੀ ਉਹ ਸਟ੍ਰੈਟਜੀ ਅਕਾਲੀ ਦਲ ਦੀ ਹੈ ਕਿ ਦੋਨਾਂ ਨੂੰ ਦਿਸੀ ਜਾਂਦਾ, ਉਹਨਾਂ ਨੂੰ ਯੂਪੀ 'ਚ ਵੋਟਾਂ ਨਹੀਂ, ਇਹਨਾਂ ਨੂੰ ਇੱਥੇ ਵੋਟਾਂ ਨਹੀਂ। ਸੋ ਜਦੋਂ ਤਾਈਂ ਇਹ ਦੂਜਿਆਂ ਤੇ ਇਲਜ਼ਾਮ ਲਾਉਂਦੇ ਰਹਿਣਗੇ, ਆਪਣੇ ਅੰਦਰ ਨਹੀਂ ਝਾਕਦੇ, ਸਿਰਫ ਪੋਲੀਟੀਕਲੀ ਤਾਂ ਉਹਨਾਂ ਨੂੰ ਨੁਕਸਾਨ ਹੋ ਵੀ ਰਿਹਾ, ਵੀ ਪੰਜਾਬ ਦਾ ਨੁਕਸਾਨ ਵੀ ਉਹਦੇ ਅੰਦਰ ਸ਼ਾਮਿਲ ਹੈ ਸਾਹਿਬ, because Shiromani Akali Dal ਜਿਹਦੇ ਉਹ ਲੀਡਰ ਹੈ, ਉਹਦਾ ਪੰਜਾਬ ਦੀ ਪੋਲੀਟੀਕਲ ਸਿਨਾਰੀਓ ਦੇ ਅੰਦਰ, ਪੰਜਾਬ ਦੀ ਸੋਸ਼ਲ ਲਾਈਫ ਦੇ ਅੰਦਰ, ਪੰਜਾਬ ਦੀ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੇ ਅੰਦਰ ਬਹੁਤ ਅਹਿਮ ਰੋਲ ਹੈ ਸਾਹਿਬ। ਸਾਰੇ ਕਹਿ ਦਿੰਦੇ ਆ ਇੱਕ ਰੀਜਨਲ ਪਾਰਟੀ ਹੈ ਜੀ, it's not just a regional party, it can not be compare. ਕਿਸੇ ਹੋਰ ਰੀਜਨਲ ਪਾਰਟੀ ਜੇਜੇਪੀ ਨਾਲ ਤਾਂ ਨਹੀਂ ਕੰਪੇਅਰ ਕਰ ਸਕਦੇ, because Shiromani Akali Dal ਦੇ ਨਾਲ ਪੰਥ ਦੀ ਮੋਹਰ ਲੱਗੀ ਹੋਈ ਸਾਹਿਬ। ਉਹਦੀ ਸੰਰਚਨਾ ਅਕਾਲ ਤਖਤ ਸਾਹਿਬ ਤੇ ਹੋਈ ਸੀਗੀ, ਉਹਦੀ ਸੋਚ ਉੱਥੋਂ ਨਿਕਲੀ ਹੈ, ਉਹਦੇ ਮਗਰ ਅਕਾਲ ਤਖਤ ਸਾਹਿਬ ਦਾ ਤਾਕਤ ਉਹਨਾਂ ਦੇ ਮਗਰ ਹੈ। ਉਹ ਲੋਕ ਇੱਕ ਪਲੇਟਫਾਰਮ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਉੱਤੇ ਹਰ ਕਿਸਮ ਦਾ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਹੈ, ਜਿਹੜੇ ਵੈਸੇ ਹਿੰਦੁਸਤਾਨ ਦੇ ਅੰਦਰ ਚਾਹੇ ਮਾਈਨੋਰਿਟੀ ਕਮਿਊਨਿਟੀ ਹੋਵੇ, ਪਰ ਅੱਜ ਇੱਥੇ ਪੰਜਾਬ ਦੇ ਅੰਦਰ ਜਦੋਂ ਮੈਜੋਰਿਟੀ ਹੈ ਤੇ ਉਹਨਾਂ ਦੀ ਭਾਵਨਾਵਾਂ ਵਿਅਕਤ ਕਰਨ ਦਾ ਇੱਕ ਚੈਨਲ ਹੈ। ਗਰਮ ਖਿਆਲ ਦਾ, ਨਰਮ ਖਿਆਲ ਦਾ, ਗਾਂਹ ਵਧੂ, ਪੁਰਾਣੇ ਕਿਸਮ ਦੇ ਲੋਕ, ਪੁਰਾਣੀ ਸੋਚ ਦੇ ਲੋਕ, ਸਾਰਿਆਂ ਨੂੰ ਆਪਣੀ ਗੱਲ ਦਾ ਹੱਕ ਹੈ। ਇੱਕ ਪ੍ਰੈਸ਼ਰ ਕੁੱਕਰ ਦੇ ਅੰਦਰ ਜਿਸ ਤਰ੍ਹਾਂ ਰਿਲੀਜ਼ ਕਰਨ ਵਾਸਤੇ ਵਾਲਵ ਹੁੰਦਾ ਹੈ, ਸੀਟੀ ਜਿਹੜੀ ਵੱਜਦੀ ਹੈ, ਉਹ ਰਿਲੀਜ਼ ਐਵਰੀਬਡੀ, ਉਹਨਾਂ ਨੂੰ ਇੱਕ ਮੌਕਾ ਉੱਥੇ ਆਪਣੀ ਭਾਵਨਾ ਵਿਅਕਤ ਕਰਨ ਦਾ। ਜੇ ਨਹੀਂ ਕਰੋਗੇ ਸਾਹਿਬ, ਤਾਂ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਵਿਗੜੇ ਸਾਹਿਬ। ਇਹ ਕੋਈ ਜ਼ਰੂਰੀ ਨਹੀਂ ਵੀ ਉਹਨਾਂ ਨੂੰ ਕੋਈ ਸੀਟ ਆਵੇ ਨਾ ਆਵੇ, ਕ੍ਰੈਡੀਬਲ ਲੀਡਰਸ਼ਿਪ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਬਣੀ ਰਵੇ, ਜਿੱਥੇ ਸੰਗਤ ਨੂੰ, ਸਿੱਖ ਭਾਈਚਾਰੇ ਨੂੰ ਯਕੀਨ ਹੋਵੇ ਵੀ ਆ ਸਾਡੀ ਮਿਨੋਰਿਟੀ ਦੀ ਭਾਵਨਾਵਾਂ ਜਾ ਕੇ ਮਜ਼ਬੂਤੀ ਨਾਲ ਰੱਖ ਸਕੂਗਾ। ਆ ਜਾ ਕੇ ਸ਼ਾਮ ਨੂੰ ਰਾਤ ਦੇ ਹਨੇਰੇ ਦੇ ਅੰਦਰ ਜਾ ਕੇ ਮੁੱਖ ਮੰਤਰੀ ਦੇ ਪੈਰਾਂ 'ਚ ਨਹੀਂ ਡਿੱਗ ਪਊਗਾ, ਭੇਸ ਬਦਲ ਕੇ ਨਾ ਜਾ ਵੜੇ, ਆ ਜਾ ਕੇ ਪ੍ਰਧਾਨ ਮੰਤਰੀ ਦੇ ਗੋਡਿਆਂ 'ਚ ਨਾ ਡਿੱਗ ਪਵੇ, ਪੰਜਾਬ ਦੀ ਗੱਲ ਮਜ਼ਬੂਤੀ ਨਾਲ ਰੱਖ ਸਕੇ, ਉਹਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰੇ। ਉਦੋਂ ਤਾਈਂ ਮੈਂ ਸਮਝਦਾ ਪੋਲੀਟੀਕਲੀ ਗੱਲ ਛੱਡੋ ਸਾਹਿਬ, ਉਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਸੀਟਾਂ ਨਾਲ ਨਹੀਂ ਮਾਪੀ ਜਾ ਸਕਦੀ। ਉਸ ਉਹ ਹੈ ਪੰਥ ਦੀ ਨੁਮਾਇਆ ਜਮਾਤ ਹੈ ਉਹ, ਪੰਜਾਬ ਦੀ ਸਟੈਬਿਲਿਟੀ। ਮੈਂ ਬਾਰੀ-ਬਾਰੀ ਕਹਿੰਦਾ, ਜਿਵੇਂ ਉਹਨੂੰ ਸੇਫਟੀ ਵਾਲ ਦੀ ਗੱਲ ਕਰਦੇ ਹਾਂ ਪ੍ਰੈਸ਼ਰ ਕੁੱਕਰ ਦਾ, ਪੇਂਡੂ ਖੇਤਰ ਦੇ ਅੰਦਰ ਜਿਸ ਤਰ੍ਹਾਂ ਗੱਲ ਕਰਦੇ ਹਾਂ ਨਾ, ਪਤੰਗ ਦੇ ਪੂਛ ਬੰਨ੍ਹਦੇ ਹੁੰਦੇ ਆ, ਉਹਨੂੰ ਕੀ ਕਹਿੰਦੇ? ਲੰਗਰ। ਲੰਗਰ ਜਹਾਜ਼ ਦਾ ਵੀ ਹੁੰਦਾ ਵੀ ਜਦੋਂ ਖੜ੍ਹਦੇ ਆ ਤਾਂ ਉਹਨੂੰ ਕਿਤੇ ਡੋਲ ਨਾ ਜਾਵੇ, ਤੇ ਪਤੰਗ ਵੀ ਜ਼ੋਰ ਦੀ ਹਵਾ ਆ ਕੇ ਲੱਗੇ ਕਿਤੇ ਡੋਲ ਨਾ ਜਾਵੇ, ਸਟੈਬਿਲਿਟੀ ਆ ਉਹ ਲੰਗਰ ਹੈ ਸਭ ਪੰਜਾਬ ਦਾ। ਇਸ ਕਰਕੇ ਮੇਰਾ ਮੰਨਣਾ ਹੈ ਵੀ ਆ ਛਿੰਟੇਬਾਜ਼ੀ ਛੱਡਣ, ਆਪਣੇ ਪੈਰਾਂ ਤੇ ਹੋਣ ਦੀ ਕੋਸ਼ਿਸ਼ ਕਰਨ, ਕੋਈ ਇਹਦੇ ਅੱਜ ਹਾਲਾਤ ਨੂੰ ਦੇਖ ਲੈਣ ਵੀ ਕਿਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦਾ ਹਾਲ ਬਣਿਆ, ਕਿਉਂ ਹਾਲ ਬਣਿਆ, ਕਿਉਂਕਿ ਇਹਨਾਂ ਨੇ ਦੂਜਿਆਂ ਤੇ ਛੀਂਟਾਕਸ਼ੀ ਕਰਦੇ ਰਹੇ, ਆਪਦੇ ਪੀੜ੍ਹੀ ਦੇ ਹੇਠਾਂ ਸੋਟਾ ਮਾਰਿਆ ਨਹੀਂ। ਜੇ ਲਾਉਂਦਾ ਤਾਂ ਪਤਾ ਲੱਗ ਜਾਂਦਾ
तो
ਜਾਖੜ ਸਾਹਿਬ,
ਸਰ।
क्या सर
ਪ੍ਰਤਾਪ
ਤਾਂ ਲੱਗਦਾ ਜਾਖੜ
फ्यूचर में
ਸਿੰਘ ਬਾਜਵਾ ਨੇ ਹੁਣੇ
ਸਾਹਿਬ,
अकाली दल के साथ बीजेपी
ਜਵਾਬ ਦਿੱਤਾ ਸਰ,
ਜਿੱਦਾਂ ਅਕਾਲੀ ਦਲ ਦੇ ਨਾਲ
जा सकती है?
ਇੱਕ ਇੱਕ
ਪ੍ਰਤਾਪ ਸਿੰਘ ਬਾਜਵਾ ਨੇ ਹੁਣੇ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜੀ, ਇੱਕ ਰਿਐਕਸ਼ਨ ਆਇਆ।
ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਹੋ ਸਕਦਾ ਕਿਸੇ ਹਾਲ 'ਚ ਵੀ? ਕਿਉਂਕਿ ਜਿੱਥੇ ਗੱਲ ਕਰੀਏ, ਜਦੋਂ ਚੋਣਾਂ ਪਿਛਲੀਆਂ ਵੀ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਗੱਲ ਤਾਂ ਜ਼ਰੂਰ ਉੱਠੀ ਸੀਗੀ ਕਿ ਗੱਠਜੋੜ ਹੋਣਾ ਚਾਹੀਦਾ, ਪਰ ਉਹ ਨਾ ਗੱਠਜੋੜ ਹੋ ਪਾਇਆ ਔਰ ਹਾਲੇ ਵੀ ਉਹ ਸਿਰ ਨੇਪਰੇ ਨਹੀਂ ਚੜ੍ਹ ਪਾਇਆ।
ਸਭ ਉਦੋਂ ਮੈਂ ਹੀ ਸਭ ਤੋਂ ਪਹਿਲਾਂ ਮੈਂ ਹੀ ਕਹਿ ਰਿਹਾ ਸੀ ਵੀ ਹੋਣਾ ਚਾਹੀਦਾ, ਕਿਉਂਕਿ ਮੈਂ ਪੰਜਾਬ ਦੇ ਹਾਲਾਤ ਮੇਰੀ ਸਮਝ 'ਚ ਜੇ ਜੇ ਸੀ ਉਸ ਹਿਸਾਬ ਨਾਲ ਕੀਤੀ। ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦੇ ਬਾਅਦ ਵੀ ਮੈਂ ਉਸ ਗੱਲ ਤੇ ਪਹਿਰਾ ਦਿੰਦਾ। ਪਰ ਅੱਜ ਜਿਹੜੇ ਹਾਲਾਤ ਹੈ ਸਭ, ਸਮਝੌਤਾ ਕੌਣ ਕਿਹਦੇ ਨਾਲ ਕਰ ਲਵੇ ਸਾਹਿਬ? ਦੁਕਾਨ 'ਚ ਕੋਈ ਸਮਾਨ ਹੋਊਗਾ ਤਾਂ ਹੀ ਤੁਹਾਡੇ ਕੋਲ ਆਊਗਾ। ਤੁਸੀਂ ਤਾਂ ਪੋਲੀਟੀਕਲ ਸੀਨ 'ਚੋਂ ਬਾਹਰ ਹੋਏ ਖੜੇ ਹੋਏ ਤਾਂ ਲੜਦੇ ਹੀ ਨਹੀਂ, ਕਿਉਂਕਿ ਡਰ ਲੱਗਦਾ ਤੁਹਾਨੂੰ। ਦੋਨੋਂ ਪਾਰਟੀਆਂ ਨੂੰ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋਣ, ਆਪਣਾ ਸਪੋਰਟ ਬੇਸ ਮਜ਼ਬੂਤ ਕਰ ਲੈਣਗੇ। ਹੋ ਸਕਦਾ ਜੇ ਮਜ਼ਬੂਤ ਹੋ ਜਾਣ ਤਾਂ ਕਿਸੇ ਨੂੰ ਟਾਈਪ ਦੀ ਲੋੜ ਹੀ ਨਾ ਪਵੇ। ਪਰ ਅਗਰ ਖੁਦਾ ਨਾ ਖਾਸਤਾ ਜਿਸ ਤਰ੍ਹਾਂ ਆਪੋਜੀਸ਼ਨ ਨੇ ਗੋਡੇ ਟੇਕ ਰੱਖੇ ਹੈ ਆਪਸ 'ਚ ਸਰਕਾਰ ਦੇ ਸਾਹਮਣੇ, ਤੇ ਅਗਰ ਲੋੜ ਪੈਂਦੀ ਹੈ ਤਾਂ ਕੋਈ ਨਾ ਕੋਈ ਵਾਇਬਲ ਆਪਸ਼ਨ ਦੇਣ ਦੀ ਪੋਜੀਸ਼ਨ 'ਤੇ ਆਉਣ ਸਾਹਿਬ। ਦੋ ਸਾਲ ਪਏ ਹੈ ਜੀ, ਸਵਾ ਦੋ ਸਾਲ ਪਏ ਹੈ, ਮਿਹਨਤ ਕਰੋ ਆਪਦਾ, ਦੇਖੋ ਉਸ ਟਾਈਮ ਕੌਣ
ਤਾਂ ਤੁਹਾਨੂੰ ਲੱਗਦਾ ਕੀ ਹੈ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਇਸ ਪੋਜੀਸ਼ਨ 'ਚ ਆ ਸਕਦਾ?
ਜਾਖੜ ਸਾਹਿਬ,
ਕਿਉਂਕਿ ਹੈ ਤਾਂ ਮਸਲਾ ਉਹਨਾਂ ਦਾ, ਬਟ ਫਿਰ ਵੀ।
ਸਭ ਮੈਂ ਸਭ ਮੈਂ ਇਸ ਪੋਜੀਸ਼ਨ 'ਚ ਹੁੰਦਾ ਤਾਂ ਫਿਰ ਸਾਨੂੰ ਬੀਜੇਪੀ 'ਚ ਇੱਕ ਸੀਟ ਕਿਉਂ ਨਹੀਂ ਆਈ? ਪ੍ਰੀਚ ਕਰਨਾ ਕਿਸੇ ਨੂੰ ਬਹੁਤ ਸੌਖਾ ਹੈ ਸਾਹਿਬ, ਮਿਹਨਤ ਹੈ, ਲੋਕਾਂ 'ਚ ਜਾਓ, ਤੁਹਾਡੀ ਵਿਸ਼ਵਸਨੀਯਤਾ ਹੋਊਗੀ। ਇਸੇ ਕਰਕੇ ਮੈਨੂੰ ਲੱਗਦਾ ਮੇਰੀ ਵਿਸ਼ਵਸਨੀਯਤਾ ਨਹੀਂ ਸੀ ਤੇ ਮੈਂ ਆਪਦਾ ਕਹਿ ਤਾ ਜੀ ਮੈਨੂੰ ਇਸ ਜ਼ਿੰਮੇਵਾਰੀ ਤੋਂ ਪਾਸੇ ਕਰੋ, ਫੈਸਲਾ ਕਰ ਲੈਣਗੇ ਸਾਹਿਬ। ਮੈਂ ਕਿਸੇ ਨੂੰ ਐਵੇਂ ਮੈਂ ਉਪਦੇਸ਼ ਦਿੰਦਾ ਫਿਰਾਂ ਸਾਹਿਬ, ਮੇਰੇ ਕੋਲ ਉਪਦੇਸ਼ ਹੈ ਨਹੀਂ
ਜਾਖੜ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਹੁਣੇ ਜਵਾਬ ਦਿੱਤਾ ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਨੇ ਕਿਹਾ ਕਿ ਜੇ ਵਾਕਈ ਪੀਐਮ ਮੋਦੀ ਇੰਨਾ ਪਸੰਦ ਕਰਦੇ ਨੇ ਪੰਜਾਬ ਨੂੰ, ਇੰਨਾ ਲਗਾਵ ਹੈ, ਤਾਂ ਹਾਲੇ ਤੱਕ ਕਿਉਂ ਨਹੀਂ ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਨੂੰ ਦੇ ਦਿੰਦੇ, ਕਿਉਂ ਉਹਦੇ ਲਈ ਕੋਈ ਸ਼ੁਰੂਆਤ ਨਹੀਂ ਕਰ ਰਹੇ ਹਾਲੇ ਤੱਕ?
ਸਾਹਿਬ। ਦੇਖੋ, ਬਾਜਵਾ ਸਾਹਿਬ ਦੇ ਮੂੰਹੋਂ ਤਾਂ ਗੱਲ ਸ਼ੋਭਾ ਹੀ ਨਹੀਂ ਦਿੰਦੀ।
ਕਿਉਂਕਿ ਬਾਜਵਾ ਸਾਹਿਬ ਜਿਸ, ਚਲੋ ਮੈਂ ਢਾਈ ਸਾਲ ਹੋਏ ਪਾਸੇ ਹੋ ਗਿਆ, ਦੋ ਸਾਲ ਹੋ ਗਿਆ, ਸੱਤਰ ਸਾਲ ਤੋਂ ਤੁਹਾਡੀ ਸਰਕਾਰ ਰਹੀ ਹੈ ਸਾਹਿਬ, ਤੁਸੀਂ ਨਹੀਂ ਦੇ ਸਕੇ। ਆਹ ਉਲਝੇ ਮਸਲੇ ਸਾਹਿਬ, ਪਹਿਲਾਂ ਛੋਟੇ ਛੋਟੇ ਮਸਲੇ ਤਾਂ ਹੱਲ ਕਰ ਲਈਏ, ਤੁਹਾਡੇ ਤੋਂ ਆਹ ਹੀ ਨਹੀਂ ਹੱਲ ਹੋ ਰਹੇ।
जाखड़ साहब, आप
ਤੁਸੀਂ ਸਾਰਾ ਕੁਝ ਹੀ ਹੋਊਗਾ, ਇੱਕ ਇੱਕ ਨੀਅਤ ਸਾਫ਼ ਹੋਣੀ ਚਾਹੀਦੀ ਹੈ ਸਾਹਿਬ।
जाखड़ साहब, आपने स्ट्रॉन्ग वर्डेड एक अपील की है प्राइम मिनिस्टर को in the interest, हाँ, in the interest of Punjab, हाँ, in the interest of
His appeal can never be strong worded, but is a earnest appeal on my behalf. It, I mean what I'm saying, because Punjab, देखिए, Chandigarh is un, in, in a, a, uh, cannot be alienated from Punjab.
हाँ।
It belongs to Punjab. So any effort to take it away from Punjab in piecemeal or otherwise cannot be accepted. It is not a, I would say, uh, uh, in any way it is going to be, uh, create more problems. Punjab is already facing very dire times. It is has a lawlessness, uh, I, and I think this will only create more problems.
Sir, to add to this, आज हरियाणा में असेंबली थी और अनिल विज ने कहा है कि जाखड़ साहब ने इसलिए बयान दिया है कि उनकी स्टेट पॉलिटिक्स को ये सूट करता है।
So, मैं समझता हूँ, देखिए वो भी हमारे छोटे भाई हैं। मेरी तो सैनी साहब से भी यही अपील है, विज साहब से भी अपील कर दूंगा, सारे हमारे भाई हैं साहब, वो भी, उनसे मैं भी अपील कर दूंगा भी आप राजधानी कहीं और क्यों नहीं ले जाते साहब? आप तो दिल्ली की जड़ में बैठे वहाँ बना लो, हिसार बना लो, कैथल बीच में सेंटर इनका जो है वहाँ कहीं बना लो। आप पंजाब चंडीगढ़ का है, चंडीगढ़ पंजाब का है साहब, सीधी सी बात।
ठीक।